ਮੈਂ ਤੈਨੂੰ ਸਬਜ਼ੀ ਤਿਆਰ ਕਰਕੇ ਦੇ ਦਾਂ ਪਹਿਲਾ ਤੜਕਾ ਲਾਉਣ ਵਾਲਾ ਰਹੇਗਾ ਤੇਰਾ ਮਾਮੀ ਜੀ ਮੈਂ ਰਾਤ ਨਾਲ ਕਾਲੇ ਛੋਲੇ ਪਿਉਂਦੇ ਸੀ ਅੱਜ ਉਹ ਬਣਾਉਣੇ ਨੇ ਉਹਦਾ ਮਸਾਲਾ ਮੈਂ ਪਹਿਲਾਂ ਹੀ ਤਿਆਰ ਕਰਕੇ ਰੱਖਿਆ ਪਿਆ ਚੱਲ ਠੀਕ ਐ ਤੂੰ ਤਾਂ ਮੈਨੂੰ ਕੋਈ ਕੰਮ ਨਹੀਂ ਕਰਨ ਦਿੰਦੀ ਹੈਗੀ ਉਹ ਮਾਮੀ ਜੀ ਤੁਸੀਂ ਸਾਰੀ ਉਮਰ ਕੰਮ ਹੀ ਕੀਤੇ ਨੇ ਹੁਣ ਤਾਂ ਤੁਹਾਡੇ ਪੰਜ ਨੂੰ ਆ ਗਈ ਹੁਣ ਤਾਂ ਤੁਸੀਂ ਬਹਿ ਕੇ ਖਾਓ ਮੇਰੇ ਹੁੰਦੇ ਨਾ ਕੋਈ ਟੈਨਸ਼ਨ ਲਓ ਨਾ ਪੁੱਤ ਤੇਰੇ ਹੁੰਦੇ ਮੈਨੂੰ ਕਾਹਦੀ ਟੈਨਸ਼ਨ ਐ ਹੁਣ ਇਹ ਤਾਂ ਨਹੀਂ ਵੀ ਤੂੰ ਆ ਗਈ ਮੈਂ ਮੇਰੇ ਹੀ ਚੰਮ ਕੁੱਟੀ ਜਾਵਾਂ ਮੈਂ ਟੋਰਨਾ ਮੰਜੇ ਤੇ ਚੌੜੀ ਹੋ ਕੇ ਬੈਠੀ ਰਵਾਂ ਨਾਲੇ ਪੁੱਤ ਇਹ ਸਰੀਰ ਤਾਂ ਚੱਲਦਾ ਫਿਰਦਾ ਹੀ ਠੀਕ ਰਹਿੰਦਾ ਜੇ ਮੈਂ ਥੋੜਾ ਬਹੁਤਾ ਕੰਮ ਕਰ ਲੂੰਗੀ ਤਾਂ ਮੈਂ ਠੀਕ ਰਹੂੰਗੀ ਨਹੀਂ ਤਾਂ ਰੋਗਣ ਬਣ ਜੂੰਗੀ ਮੈਂ ਚਲੋ ਮਾਮੀ ਜੀ ਇਹ ਤਾਂ ਤੁਹਾਡੀ ਗੱਲ ਠੀਕ ਐ ਵੀ ਸਰੀਰ ਕੰਮ ਕਰਦਾ ਹੀ ਵਧੀਆ ਰਹਿੰਦਾ ਪਰ ਮੈਨੂੰ ਨਹੀਂ ਨਾ ਚੰਗਾ ਲੱਗਦਾ ਕਿ ਤੁਸੀਂ ਮੇਰੇ ਹੁੰਦੇ ਕੰਮ ਕਰੋ ਨਹੀਂ ਮੈਂ ਕਿੰਨਾ ਕੰਮ ਕਰਦੀ ਹਾਂ ਸਾਰਾ ਕੰਮ ਤਾਂ ਤੂੰ ਕਰਦੀ ਐ ਰਸੋਈ 'ਚ ਮੈਨੂੰ ਨਹੀਂ ਤੂੰ ਵੜਨ ਦਿੰਦੀ ਕਮਰੇ ਚ ਚੜੂਦੂ ਮੈਨੂੰ ਨਹੀਂ ਚੱਕਣ ਦਿੰਦੀ ਮੈਂ ਤੇ ਆਏ ਵੀ ਮਾੜਾ ਮੋਟਾ ਚੀਜ਼ ਜਿੱਧਰੋਂ ਚੱਕ ਕੇ ਉਧਰ ਕਰਤੀ ਇਧਰੋਂ ਚੱਕ ਕੇ ਉਧਰ ਕਰਤੀ ਤੇ ਆ ਕਿੰਨਾ ਕੰਮ ਹੁੰਦਾ ਪਰ ਮਾਮੀ ਜੀ ਮੈਂ ਤਾਂ ਚਾਹਉਣੀ ਆ ਵੀ ਤੁਸੀਂ ਆ ਵੀ ਕੰਮ ਨਾ ਕਰੋ ਤੁਸੀਂ ਰਾਮ ਨਾਲ ਮੰਜੇ ਤੇ ਬੈਠੋ ਕਿਸੇ ਵੀ ਕੰਮ ਦਾ ਟੱਕਾ ਨਾ ਤੋੜੋ ਚਾਵਾਸ਼ੇ ਪੁੱਤ ਤੇਰੇ